ਹੈਲੋ, ਸਾਰਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਠੀਕ ਠਾਕ ਹੋਵੋਗੇ। ਦੋਸਤੋ, ਮੇਰੀ ਵੀਡੀਓ ਚੰਗੀ ਲੱਗੇ, ਜੇ ਗੀਤ ਚੰਗਾ ਲੱਗੇ ਤੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਲਾਈਕ ਔਰ ਸ਼ੇਅਰ ਕਰ ਦਿਆ ਕਰੋ, ਬੈਲ ਆਈਕਨ ਵੀ ਦਬਾਇਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਅੱਜ ਮੈਂ ਇੱਕ ਬਹੁਤ ਪੁਰਾਣਾ ਗੀਤ ਲੈ ਕੇ ਹਾਜ਼ਰ ਹੋਈ ਹਾਂ ਤੇ ਆਪਣੇ ਹਿਸਾਬ ਨਾਲ ਮੈਂ ਗਾਵਾਂਗੀ। ਹਰ ਪ੍ਰਾਂਤ ਦੀ ਆਪਣੀ ਬੋਲੀ ਹੁੰਦੀ ਆ, ਹਰ ਪ੍ਰਾਂਤ ਦਾ ਆਪਣਾ ਲਹਿਜਾ ਹੁੰਦਾ ਗਾਉਣ ਦਾ। ਮੈਂ ਜਿਸ ਲਹਿਜੇ 'ਚ ਗਾਉਂਦੀ ਹਾਂ, ਸੁਣੋ। ਨੀ ਮੈਂ ਚੁਗ ਚੁਗ ਮੋਟੀ ਮੋਟੀ ਦਾਲ ਧਰੀ, ਨੀ ਮੈਂ ਚੁਗ ਚੁਗ ਮੋਟੀ ਮੋਟੀ ਦਾਲ ਧਰੀ, ਨੀ ਮੈਂ ਲੌਂਗਾਂ ਦਾ ਤੁੜਕਾ ਲਾਇਆ, ਵਾਰੀ ਵਰੀ ਘਰ ਢੋਲਣ ਆਇਆ। ਨੀ ਮੈਂ ਝੱਟ ਤੇ ਪਟਕ ਦੇਣੀ ਆਟਾ ਗੁੰਨਿਆ, ਨੀ ਮੈਂ ਝੱਟ ਤੇ ਪਟਕ ਦੇਣੀ ਆਟਾ ਗੁੰਨਿਆ, ਨੀ ਮੈਂ ਨੈਣਾਂ ਦਾ ਨੀਰ ਵਿੱਚ ਪਾਇਆ, ਵਾਰੀ ਵਰੀ ਘਰ ਢੋਲਣ ਆਇਆ। ਨੀ ਮੈਂ ਨਿੰਬੂਆਂ ਜਿੱਡੇ ਜਿੱਡੇ ਪੇੜੇ ਕੀਤੇ, ਨੀ ਮੈਂ ਨਿੰਬੂਆਂ ਜਿੱਡੇ ਜਿੱਡੇ ਪੇੜੇ ਕੀਤੇ, ਨੀ ਮੈਂ ਹੁਸਨ ਭਰੇ ਥਣ ਲਾਇਆ, ਵਾਰੀ ਵਰੀ ਘਰ ਢੋਲਣ ਆਇਆ। ਨੀ ਮੈਂ ਭੰਨ ਭੰਨ ਹੱਡੀਆਂ ਬਾਲਣ ਕੀਤਾ, ਨੀ ਮੈਂ ਭੰਨ ਭੰਨ ਹੱਡੀਆਂ ਬਾਲਣ ਕੀਤਾ, ਨੀ ਮੈਂ ਇਸ਼ਕ ਤੰਦੂਰ ਤਪਾਇਆ। ਬਾਰੀਂ ਵਰੀਂ ਘਰ ਢੋਲਣ ਆਇਆ। ਨੀ ਮੈਂ ਲੱਡੂਆਂ ਜਿੱਡੇ ਜਿੱਡੇ ਪੇੜੇ ਕੀਤੇ, ਨੀ ਮੈਂ ਨਿੰਬੂਆਂ ਜਿੱਡੇ ਜਿੱਡੇ ਪੇੜੇ ਕੀਤੇ, ਨੀ ਮੈਂ ਹੁਸਨ ਪਰੇਥਣ ਲਾਇਆ। ਬਾਰੀਂ ਵਰੀਂ ਘਰ ਢੋਲਣ ਆਇਆ। ਨੀ ਮੈਂ ਚੋਪੜ ਚੋਪੜ ਲਾਈਆਂ ਥਈਆਂ, ਨੀ ਮੈਂ ਚੋਪੜ ਚੋਪੜ ਲਾਈਆਂ ਥਈਆਂ, ਨੀ ਮੈਂ ਪਿੱਪਲ ਪੱਤ ਪਕਾਇਆ। ਬਾਰੀਂ ਵਰੀਂ ਘਰ ਢੋਲਣ ਆਇਆ। ਉਹਨੇ ਇੱਕ ਨਾ ਚੱਕੀ ਤੇ ਨਾ ਦੂਜੀ ਚੱਕੀ, ਉਹਨੇ ਇੱਕ ਨਾ ਚੱਕੀ ਤੇ ਨਾ ਦੂਜੀ ਚੱਕੀ, ਉਹਨੇ ਚਾਰਾਂ ਨੂੰ ਹੱਥ ਪਾਇਆ। ਬਾਰੀਂ ਵਰੀਂ ਘਰ ਢੋਲਣ ਆਇਆ। ਨੀ ਉਹ ਸਭ ਖਾ ਗਿਆ, ਮੈਂ ਤਾਂ ਰਹਿ ਗਈ ਭੁੱਖੀ, ਨੀ ਉਹ ਸਭ ਖਾ ਗਿਆ, ਮੈਂ ਤਾਂ ਰਹਿ ਗਈ ਭੁੱਖੀ, ਨੀ ਉਹਨੂੰ ਜ਼ਰਾ ਤਰਸ ਨਾ ਆਇਆ। ਬਾਰੀਂ ਵਰੀਂ ਘਰ ਢੋਲਣ ਆਇਆ।
ਨੀ ਉਹਨੇ ਇੱਕ ਨਾ ਚੁੱਕੀ ਤੇ ਨਾ ਦੂਜੀ ਚੱਕੀ, ਉਹਨੇ ਇੱਕ ਨਾ ਚੱਕੀ ਤੇ ਨਾ ਦੂਜੀ ਚੱਕੀ, ਉਹਨੇ ਚਾਰਾਂ ਨੂੰ ਹੱਥ ਪਾਇਆ। ਵਾਰੀਂ ਵਰੀਂ ਘਰ ਢੋਲਣ ਆਇਆ। ਉਹ ਤਾਂ ਸਭ ਖਾ ਗਿਆ ਤੇ ਮੈਂ ਰਹਿ ਗਈ ਭੁੱਖੀ, ਉਹ ਤਾਂ ਸਭ ਖਾ ਗਿਆ, ਮੈਂ ਰਹਿ ਗਈ ਭੁੱਖੀ। ਉਹਨੂੰ ਭੋਰਾ ਤਰਸ ਨਾ ਆਇਆ। ਵਾਰੀਂ ਵਰੀਂ ਘਰ ਢੋਲਣ ਆਇਆ। ਵਾਰੀਂ ਵਰੀਂ ਘਰ ਢੋਲਣ ਆਇਆ। ਦੋਸਤੋ, ਇਹ ਗੀਤ ਚੰਗਾ ਲੱਗਿਆ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਆ ਜੇ ਕੈਸਾ ਲੱਗਿਆ। ਓਕੇ, ਬਾਏ ਬਾਏ, ਰਾਜੀ ਖੁਸ਼ੀ ਰਹੋ।